ਸਾਹਿਬ ਮਹਾਰਾਜ। ਪੜਾਅ ਲੱਗਿਆ। ਗੁਰੂ ਘਰ ਦੇ ਕੀਰਤਨੀਏ, ਕਥਾਵਾਚਕ, ਗੁਰਬਾਣੀ ਤੇ ਨਾਮ ਰਸੀਏ ਗੁਰਸਿੱਖ ਨਾਲ ਸਨ ਅੱਠਵੇਂ ਪਾਤਸ਼ਾਹ ਦੇ। ਅੰਬਾਲੇ ਦੇ ਨੇੜੇ ਜਾ ਕੇ ਉਹਨਾਂ ਨੇ ਪੜਾਅ ਕੀਤਾ। ਪੰਜੋਖਰਾ ਸਾਹਿਬ ਜਿੱਥੇ ਗੁਰਦੁਆਰਾ ਹੈ। ਜਦੋਂ ਇੱਕ ਛੱਪੜੀ ਸੀ ਕਿਨਾਰੇ ਦੇ ਉੱਪਰ ਤੇ ਆਪ ਜੀ ਬੈਠੇ, ਆਪ ਜੀਆਂ ਨੇ ਗੁਰਮਤਿ ਪ੍ਰਚਾਰ, ਗੁਰਮਤਿ ਉਪਦੇਸ਼ ਸੰਗਤਾਂ ਨੂੰ ਦੇਣਾ ਕੀਤਾ। ਆਰਬਲਾ ਛੋਟੀ ਸੀ, ਬਚਪਨ ਅਵਸਥਾ ਸੀ, ਪਰ ਦੇਖਣ ਵਾਲੇ ਕਈ ਬੱਚੇ ਦੇ ਰੂਪ 'ਚ ਹੀ ਦੇਖ ਰਹੇ ਨੇ, ਬਾਲ ਰੂਪ 'ਚ ਹੀ ਦੇਖ ਰਹੇ ਨੇ, ਅਵਸਥਾ ਨੂੰ ਨਹੀਂ ਦੇਖਦੇ, ਗਿਆਨ ਨੂੰ ਨਹੀਂ ਦੇਖਦੇ। ਹੁਣ ਸਾਰੇ ਆਲੇ ਦੁਆਲੇ ਦੇ ਲੋਕੀ ਜਦੋਂ ਇੱਕ ਦੋ ਦਿਨ ਗੁਰਮਤਿ ਉਪਦੇਸ਼ ਦਿੱਤਾ, ਉੱਥੇ ਪਹੁੰਚਣ ਲੱਗੇ ਨੇ। ਪਹੁੰਚਣ ਲੱਗੇ ਜਦੋਂ ਤਾਂ ਗੁਰੂ ਪਿਆਰ ਵਾਲਿਓ, ਇੱਕ ਕਿਸੇ ਪੰਡਤ ਦੇ ਮਨ ਦੇ ਵਿੱਚ ਵਿਚਾਰ ਆਇਆ ਵੀ ਇਹ ਲੋਕੀ ਕਿੱਧਰ ਜਾ ਰਹੇ ਹਨ। ਇੱਕ ਬ੍ਰਾਹਮਣ ਦੇ ਮਨ ਦੇ ਵਿੱਚ ਵਿਚਾਰ ਆਇਆ। ਉਹ ਕਿਤੇ ਮੰਦਰ ਦੇ ਵਿੱਚ ਪੁਜਾਰੀ ਸੀ ਅਤੇ ਉਹ ਵੀ ਕਿਤੇ ਆਪਣੇ ਗ੍ਰੰਥਾਂ ਦੀ ਕਥਾ ਕਰਿਆ ਕਰਦਾ। ਹੁਣ ਜਿਹੜੇ ਉਹਦੀ ਕਥਾ ਸੁਣਨ ਆਇਆ ਕਰਦੇ, ਉਹ ਵੀ ਸਾਰੇ ਗੁਰੂ ਵੱਲ ਨੂੰ ਖਿੱਚੇ ਗਏ, ਉਹ ਵੀ ਨਹੀਂ ਆਏ ਉੱਥੇ। ਹੁਣ ਉਸਨੇ ਦੇਖਿਆ ਵੀ ਹੈ ਕੌਣ ਜਿਹੜੇ ਆਏ ਨੇ, ਜਿਨ੍ਹਾਂ ਨੇ ਆਪਣੀ ਵੀ ਸਾਰੀ ਸੰਗਤ ਖਿੱਚ ਲਈ ਹੈ। ਹੁਣ ਉਸ ਦੇ ਮਨ ਦੇ ਵਿੱਚ ਕਿਤੇ ਹੰਕਾਰ ਆ ਗਿਆ, ਕਿਤੇ ਮਨ ਦੇ ਵਿੱਚ ਐਸੀ ਉਹਦੇ ਗਤੀਵਿਧੀ ਐਸੇ ਫੁਰਨੇ ਨੇ ਜਨਮ ਲੈ ਲਿਆ ਵੀ ਉਹ ਇੱਕਦਮ ਕ੍ਰੋਧ ਦੇ ਨਾਲ ਭਰਿਆ ਵੀ ਲੋਕੀ ਕਹਿੰਦੇ ਨੇ ਜਵਾਕ ਜੇ ਨੇ ਗੁਰੂ, ਵੀ ਉਹਦੇ ਵੱਲ ਕਿਉਂ ਤੁਰੇ ਜਾਂਦੇ ਨੇ, ਮੈਂ ਤੇ ਵੱਡੀ ਉਮਰ ਦਾ, ਗ੍ਰੰਥ ਵੀ ਬਹੁਤ ਪੜ੍ਹਦਾ। ਗੁਰਬਾਣੀ ਕਹਿੰਦੀ ਆ, ਪੜ੍ਹਿਆ ਮੂਰਖ ਆਖੀਐ ਜਿਤ ਲਬ ਲੋਭ ਅਹੰਕਾਰਾ। ਪੜ੍ਹਿਆ ਵੀ ਮੂਰਖ ਹੋ ਜਾਂਦਾ ਹੈ ਜਿਹਨੂੰ ਹੰਕਾਰ ਹੋ ਜੇ, ਲਬ ਲੋਭ ਤੇ ਹੰਕਾਰ ਹੋ ਜੇ, ਫਿਰ ਉਹ ਦੁਨੀਆ ਨੂੰ ਲੁੱਟਣ ਪੁੱਟਣ ਅਤੇ ਕੁੱਟਣ ਵਾਲੇ ਪਾਸੇ ਤੁਰ ਪੈਂਦਾ। ਦੁਨੀਆ ਨੂੰ ਕੋਈ ਉਪਦੇਸ਼ ਦੇਣ ਦੀ ਬਜਾਏ ਜਾਂ ਉਹ ਆਪ ਚੰਗਾ ਉਪਦੇਸ਼ ਪ੍ਰਾਪਤ ਕਰਨ ਦੀ ਬਜਾਏ ਗਲਤ ਰਸਤੇ ਤੇ ਤੁਰ ਪੈਂਦਾ ਹੈ। ਹੁਣ ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਮਹਾਰਾਜ ਅੱਠਵੇਂ ਪਾਤਸ਼ਾਹ ਉਸ ਧਰਤੀ ਦੇ ਉੱਪਰ ਗੁਰਮਤਿ ਉਪਦੇਸ਼ ਦੇ ਰਹੇ ਹਨ, ਸੰਗਤਾਂ ਆ ਰਹੀਆਂ ਹਨ। ਹੁਣ ਕਿਸੇ ਨੂੰ ਬ੍ਰਾਹਮਣ ਨੇ ਪੁੱਛਿਆ ਵੀ ਗੁਰੂ ਦੇ ਮਗਰ ਕਿਉਂ ਲੱਗੇ ਹੋ ਤੁਸੀਂ, ਹੈ ਕੌਣ ਉਹ, ਤੁਸੀਂ ਮੇਰੇ ਮਗਰ ਕਿਉਂ ਨਹੀਂ ਆਉਂਦੇ? ਹੁਣ ਕਿਹਾ ਉਹਨਾਂ ਲੋਕੀ ਕਹਿਣ ਲੱਗੇ, ਤੇਰੀ ਕਥਾ ਸੁਣਦਿਆਂ ਨੂੰ ਬਹੁਤ ਟਾਈਮ ਹੋ ਗਿਆ, ਕੋਈ ਰਸ ਨਹੀਂ ਮਿਲਿਆ, ਕੋਈ ਜੀਵਨ ਜਾਂਚ ਨਹੀਂ ਮਿਲੀ, ਸਾਨੂੰ ਤੇ ਪਤਾ ਹੀ ਨਹੀਂ ਲੱਗਿਆ ਤੇਰੀ ਕਥਾ ਦਾ। ਪਰ ਗੁਰੂ ਦੇ ਮੁਖਾਰਬਿੰਦ ਦੇ ਵਿੱਚੋਂ ਜਿਹੜੇ ਬਚਨ ਸੁਣਦੇ ਹੈ ਉਹ ਸਾਨੂੰ ਪਵਿੱਤਰ ਕਰ ਦਿੰਦੇ ਨੇ, ਆਤਮਾ ਨੂੰ ਪਰਮਾਤਮਾ ਦੇ ਵਿੱਚ ਬਦਲ ਦਿੰਦੇ ਹਨ। ਗੁਰੂ ਦੇ ਬਚਨ ਨੇ ਜਿਹੜੇ ਗੁਰੂ ਦੀ ਰਸਨਾ ਤੋਂ ਬਚਨ ਉਚਾਰਨ ਹੁੰਦੇ ਨੇ, ਉਹ ਬੜੇ ਅੰਮ੍ਰਿਤ ਦੇ ਪਿਆਲੇ ਹਨ। ਹੁਣ ਐਵੇਂ ਨਹੀਂ ਗੁਰਬਾਣੀ ਦੇ ਵਿੱਚ ਲਿਖਿਆ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਣ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਹੁਣ ਕੀ ਹੋਇਆ, ਬਾਹਮਣ ਦੇ ਮਨ ਦੇ ਵਿੱਚ ਇਹ ਗੱਲ ਆ ਗਈ, ਵਿਚਾਰ ਆ ਗਿਆ ਵੀ ਮੈਂ ਗੁਰੂ ਨੂੰ ਨੀਵਾਂ ਦਿਖਾਵਾਂ ਜਾ ਕੇ ਸੰਗਤ ਦੇ ਵਿੱਚ, ਵੀ ਲੋਕੀ ਮੇਰੇ ਨਾਲ ਆਪਣੇ ਆਪ ਹੀ ਆ ਜਾਣਗੇ। ਬਹੁਤੇ ਹੁੰਦੇ ਐ ਉਹ ਦੂਸਰੇ ਨੂੰ ਨੀਵਾਂ ਦਿਖਾ ਕੇ ਆਪ ਉੱਤੇ ਆਉਣਾ ਚਾਹੁੰਦੇ ਨੇ, ਦੂਸਰੇ ਦੀ ਲਕੀਰ ਨੂੰ ਮਿਟਾ ਕੇ ਆਪਣੀ ਲਕੀਰ ਨੂੰ ਲੰਬੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਕਦੇ ਸੰਸਾਰ ਦੇ ਵਿੱਚ ਅਗਾਂਹ ਵਧੂ ਲੋਕ ਨਹੀਂ ਹੁੰਦੇ।
ਹੁਣ ਉਹ ਵੀ ਚਲਿਆ ਗਿਆ, ਗ੍ਰੰਥ ਹੱਥ ਦੇ ਵਿੱਚ ਫੜੇ ਹੋਏ, ਤੇ ਜਦੋਂ ਚਲਿਆ ਗਿਆ, ਜਾ ਕੇ ਇਸ ਤਰ੍ਹਾਂ ਗੁਰੂ ਨਾਲ ਕੋਈ ਚੰਗੇ ਬਿਹੇਵ ਦੇ ਤੌਰ ਤੇ ਚੰਗੇ ਵਿਚਾਰ ਨਾ ਵਰਤਣੇ, ਸਿੱਧਾ ਹੀ ਜਾ ਕੇ ਬੋਲਣ ਲੱਗਿਆ, ਨਾਮ ਤੇ ਸ੍ਰੀ ਹਰਿ ਕ੍ਰਿਸ਼ਨ ਰਖਵਾ ਲਿਆ, ਗੀਤਾਂ ਦੇ ਅਰਥ ਕਰ ਦਿਓਗੇ? ਗੀਤਾਂ ਬਾਰੇ ਜਾਣਦੇ ਹੋ? ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ, ਇਹ ਤਾਂ ਇੱਕ ਆਮ ਬੰਦਾ ਵੀ ਕਰ ਦੇਵੇਗਾ। ਗੀਤਾਂ ਦੇ ਜਿਹੜੇ ਅਰਥ ਨੇ ਉਸ ਦੀ ਵਿਆਖਿਆ ਇਹ ਤੇ ਇੱਕ ਆਮ ਬੰਦਾ ਵੀ ਕਰ ਦੇਵੇਗਾ। ਤੁਸੀਂ ਲਿਆਓ ਜਿਹਨੂੰ ਮਰਜ਼ੀ ਲੈ ਕੇ ਆਓਗੇ, ਐਂ ਕਿਵੇਂ ਕਰ ਦੇਵੇਗਾ? ਹੁਣ ਬ੍ਰਾਹਮਣ ਨੂੰ ਦੇ ਦਿੱਤਾ ਟਾਈਮ ਵੀ ਭਾਈ ਤੂੰ ਲੈ ਆ ਜਿਹਨੂੰ ਲੈ ਕੇ ਆਉਣਾ, ਕਰ ਦੇਵੇਗਾ ਉਹ। ਕੀ ਹੋਇਆ ਜੀ? ਉਸਨੇ ਫੜਿਆ ਜੀ ਇੱਕ ਨਗਰ ਦੇ ਵਿੱਚੋਂ ਬੰਦਾ, ਜਿਹਨੂੰ ਕੰਨਾਂ ਤੋਂ ਸੁਣਦਾ ਨਹੀਂ, ਜ਼ਬਾਨ ਤੋਂ ਜਿਹੜਾ ਗੂੰਗਾ ਹੈ, ਕੰਨਾਂ ਤੋਂ ਬੋਲਾ ਹੈ, ਡੀਫ ਐਂਡ ਡੰਪ, ਜਿਹਨੂੰ ਡੀਫ ਐਂਡ ਡੰਪ ਕਹਿੰਦੇ ਨੇ, ਜ਼ਬਾਨ ਤੋਂ ਗੂੰਗਾ ਤੇ ਕੰਨਾਂ ਤੋਂ ਬੋਲਾ ਹੈ, ਮਹਿਰੇ ਪਰਿਵਾਰ ਦੇ ਵਿੱਚੋਂ ਹੈ। ਹੁਣ ਉਸ ਨੂੰ ਲੈ ਆਇਆ ਫੜ ਕੇ, ਨਾਮ ਹੈ ਉਸ ਦਾ ਸੱਜੂ। ਸਤਿਗੁਰੂ ਜੀ ਮਹਾਰਾਜ ਜੀਆਂ ਨੂੰ ਨੀਵਾਂ ਦਿਖਾਉਣ ਲਈ ਉਸਨੇ ਸੋਚਿਆ ਵੀ ਸਤਿਗੁਰੂ ਨੂੰ ਨੀਵਾਂ ਦਿਖਾ ਦੇਵਾਂਗਾ ਮੈਂ, ਇਸ ਬੰਦੇ ਤੋਂ ਵਿਆਖਿਆ ਹੋਣੀ ਨਹੀਂ, ਮੈਂ ਸਤਿਗੁਰੂ ਨੂੰ ਨਾ ਹੀ ਸਤਿਗੁਰੂ ਦੀ ਇਹਨੂੰ ਸਮਝ ਲੱਗਣੀ ਹੈ ਕੋਈ। ਹੁਣ ਗੁਰੂ ਬਾਰੇ ਕੌਣ ਜਾਣ ਸਕਦਾ ਹੈ? ਦੁਨੀਆ ਸਾਰੀ ਭੁੱਲ ਸਕਦੀ ਹੈ, ਗੁਰੂ ਤੇ ਕਰਤਾਰ ਆ ਜਿਹੜੇ ਉਹ ਭੁੱਲ ਨਹੀਂ ਸਕਦੇ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਆਪ ਅਕਾਲ ਪੁਰਖ ਵਾਹਿਗੁਰੂ ਸ੍ਰਿਸ਼ਟੀ ਦੇ ਕਰਤਾ ਦੇ ਅਵਤਾਰ ਨੇ, ਅੱਠਵੇਂ ਪਾਤਸ਼ਾਹ। ਹੁਣ ਜਦੋਂ ਉੱਥੇ ਲੈ ਆਏ ਗੁਰੂ ਪਿਆਰ ਵਾਲਿਓ, ਉਸ ਜਗ੍ਹਾ ਤੇ ਲੈ ਆਏ ਸੱਜੂ ਨੂੰ, ਸਤਿਗੁਰੂ ਜੀ ਮਹਾਰਾਜ ਗੁਰਸਿੱਖਾਂ ਨੂੰ ਕਹਿਣ ਲੱਗੇ, ਆਓ ਸੱਜੂ ਨੂੰ ਇਸ਼ਨਾਨ ਕਰਵਾ ਕੇ ਲਿਆਓ। ਚੰਗੇ ਸੋਹਣੇ ਪੋਸ਼ਾਕ ਪਹਿਨਾ ਦਿੱਤੀ। ਅੱਠਵੇਂ ਪਾਤਸ਼ਾਹ ਜੀਆਂ ਨੇ ਪਹਿਨਾਈ ਪੈਸਾਕ, ਪੋਸ਼ਾਕ ਪਹਿਨਾ ਦਿੱਤੀ। ਜਦੋਂ ਪੋਸ਼ਾਕ ਪਹਿਨ ਕੇ ਸਾਹਮਣੇ ਆਏ। ਲੈ ਵੀ ਸੱਜੂ, ਤੂੰ ਅੱਜ ਤੋਂ ਵਿਦਵਾਨ ਬਣ ਗਿਆ, ਸਿਰ ਤੇ ਰੱਖੀ ਹੈ ਖੂੰਡੀ। ਅੱਠਵੇਂ ਪਾਤਸ਼ਾਹ ਨੇ ਮਾਰੀ ਨਿਗਾਹ, ਮਿਹਰ ਦੀ ਨਜ਼ਰ ਮਾਰਦੇ ਨੇ। ਗੁਰਬਾਣੀ ਸਭ ਕੁਝ ਦੱਸਦੀ ਹੈ। ਸਤਿਗੁਰਾਂ ਦੀ ਸ਼ਕਤੀ ਨੂੰ ਕੋਈ ਜਿਹੜਾ ਝੁਠਲਾ ਨਹੀਂ ਸਕਦਾ। ਸੋ ਹੁਣ ਸਤਿਗੁਰੂ ਜੀ ਮਹਾਰਾਜ ਨੇ ਚੌਂਕੜਾ ਮਰਵਾ ਲਿਆ ਸੱਜੂ ਨੂੰ, ਤੇ ਸਤਿਗੁਰੂ ਜੀ ਮਹਾਰਾਜ ਜੀਆਂ ਨੇ ਆਪਣੀ ਖੂੰਡੀ ਆ ਜਿਹੜੀ ਛੜੀ ਸਿਰ ਤੇ ਰੱਖੀ ਅੱਠਵੇਂ ਪਾਤਸ਼ਾਹ ਨੇ, ਰੱਖ ਕੇ ਕਿਹਾ, ਲੈ ਵੀ ਸੱਜੂ, ਅਸੀਂ ਗੀਤਾ ਗ੍ਰੰਥ ਦੀਆਂ ਪੰਕਤੀਆਂ ਬੋਲਦੇ ਹਾਂ, ਪੰਕਤੀਆਂ ਉਚਾਰਨ ਕਰਦੇ ਹਾਂ, ਤੂੰ ਇਹਨਾਂ ਦੀ ਵਿਆਖਿਆ ਕਰ। ਸਤਿਗੁਰੂ ਜੀ ਮਹਾਰਾਜ ਹੁਣ ਪੰਕਤੀਆਂ ਨੂੰ ਬੋਲਣ ਲੱਗੇ ਨੇ, ਆਪਣੇ ਮੁਖਾਰਬਿੰਦ ਦੇ ਵਿੱਚੋਂ ਉਚਾਰਨ ਕਰ ਰਹੇ ਨੇ। ਸੱਜੂ ਨੇ ਐਸੀ ਵਿਆਖਿਆ ਕੀਤੀ, ਐਸੀ ਵਿਆਖਿਆ ਕੀਤੀ, ਓ ਨਿਹਾਲ ਹੋ ਤੁਰੀ ਸੰਗਤ, ਸੰਗਤ ਨਿਹਾਲ ਹੋ ਗਈ। ਸੱਚੀ ਆਵਾਜ਼, ਕੁਦਰਤ ਦੀ ਆਵਾਜ਼, ਅੰਮ੍ਰਿਤਮਈ ਆਵਾਜ਼। ਹੁਣ ਲੋਕੀ ਹੈਰਾਨ ਹੋ ਗਏ, ਸੱਜੂ ਤੇ ਸੁਣ ਨਹੀਂ ਸਕਦਾ ਸੀ ਤੇ ਸੱਜੂ ਬੋਲ ਨਹੀਂ ਸਕਦਾ ਸੀ, ਇਹ ਕੀ ਹੋਇਆ? ਹੁਣ ਸਤਿਗੁਰੂ ਦੀ ਕਿਰਪਾ ਹੋ ਗਈ। ਗੁਰਬਾਣੀ ਕਹਿੰਦੀ ਆ, ਕਿਆ ਹੰਸ ਕਿਆ ਬਗੁਲਾ, ਜਾਂ ਕਉ ਨਦਰ ਧਰੇ, ਜੋ ਤੁਧ ਭਾਵੈ ਨਾਨਕਾ ਕਾਗੋ ਹੰਸ ਕਰੇ। ਜਿਹਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਦੀ ਨਜ਼ਰ ਪੈ ਜਾਂਦੀ ਹੈ, ਸਵੱਲੀ ਨਜ਼ਰ ਪੈ ਜਾਂਦੀ ਹੈ, ਉਹ ਫਿਰ ਕਾਂ ਤੋਂ ਹੰਸ ਬਣ ਜਾਂਦਾ ਹੈ। ਗੱਜ ਕੇ ਆਖੋ ਸਤਿਨਾਮ। ਕਾਵਾਂ ਤੋਂ ਹੰਸ ਬਣਾ ਦਿੰਦੀ ਆ ਗੁਰਾਂ ਦੀ ਬਾਣੀ। ਹੁਣ ਸੱਜੂ ਨੂੰ ਵਿਦਵਾਨ ਬਣਾ ਦਿੱਤਾ। ਸੱਜੂ ਨੇ ਉਸ ਤੋਂ ਬਾਅਦ ਸਤਿਗੁਰਾਂ ਦੇ ਨਾਲ ਪ੍ਰਚਾਰ ਵੀ ਕੀਤਾ, ਸੱਜੂ ਵਿਦਵਾਨ ਬਣਿਆ। ਅੱਜ ਵੀ ਉਸ ਜਗ੍ਹਾ ਦੇ ਉੱਪਰ ਪੰਜੋਖਰਾ ਸਾਹਿਬ ਗੁਰਦੁਆਰਾ ਮੌਜੂਦ ਹੈ। ਅੰਬਾਲੇ ਦੇ ਨੇੜੇ ਜਾ ਕੇ ਦੇਖ ਸਕਦੇ ਹੋ। ਇਤਿਹਾਸ ਬੋਲਦਾ ਹੈ, ਇਤਿਹਾਸ ਬੋਲਦਾ ਹੈ, ਗੁਰਬਾਣੀ ਬੋਲਦੀ ਹੈ, ਸਾਡੇ ਨਾਲ ਵਿਚਾਰ ਕਰਦੀ ਹੈ, ਸਾਨੂੰ ਜੀਵਨ ਜਾਂਚ ਸਿਖਾਉਂਦੀ ਹੈ। ਹੁਣ ਬ੍ਰਾਹਮਣ ਦਾ ਟੁੱਟਿਆ ਹੰਕਾਰ, ਭੱਜਣ ਲੱਗਿਆ ਤੇ ਗੁਰਸਿੱਖਾਂ ਨੇ ਫੜ ਲਿਆ, ਹੁਣ ਕਰ ਗੱਲ। ਤੂੰ ਵੀ ਗੀਤਾ ਦੀ ਤੇ ਵਿਆਖਿਆ ਕਰਦਾ ਰਿਹਾ, ਅਸੀਂ ਨੇ ਤੇਰੇ ਮੂੰਹੋਂ ਸੁਣੀ ਹੈ, ਪਰ ਤੇਰੇ ਤੋਂ ਸੱਜੂ ਵਰਗੀ ਨਹੀਂ ਹੋਈ। ਗੱਜ ਕੇ ਆਖੋ ਸਤਿਨਾਮ।
ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਿਹਦਾ ਸਤਿਗੁਰੂ ਪੂਰਾ ਨਾ, ਉਹੀ ਇਸ ਮਾਰਗ ਤੇ ਖਰਾ ਉਤਰ ਸਕਦਾ, ਜਿਹਨੂੰ ਹਰੀ ਦੇ ਨਾਮ ਦਾ ਰੰਗ ਲੱਗਿਆ ਹੋਇਆ ਹੈ। ਅਕਾਲ ਪੁਰਖ ਵਾਹਿਗੁਰੂ ਇੱਕ ਛਿਨ ਮਾਤਰ ਦੇ ਵਿੱਚ, ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਇੱਕ ਨੀਚ ਕੀਟ ਕੋ ਰਾਜ ਕਰਨ ਲਾ ਦਿੰਦੇ ਨੇ ਅਕਾਲ ਪੁਰਖ ਵਾਹਿਗੁਰੂ। ਜਿਹਨੂੰ ਲੋਕ ਨੀਚ ਸਮਝਦੇ ਹੁੰਦੇ ਨੇ ਨਾ, ਉਹਨੂੰ ਅਕਾਲ ਪੁਰਖ ਵਾਹਿਗੁਰੂ ਰਾਜਾ ਬਣਾ ਦਿੰਦੇ ਨੇ। ਅਤੇ ਰਾਜੇ ਨੂੰ ਭਿਖਾਰੀ ਵੀ ਬਣਾ ਦਿੰਦੇ ਨੇ, ਜੇ ਰਾਜੇ ਦੀ ਪ੍ਰਵਿਰਤੀ ਨਾ ਚੱਜ ਦੀ ਹੋਵੇ। ਧੰਨ ਧੰਨ ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਮਹਾਰਾਜ। ਐਵੇਂ ਨਹੀਂ ਉਹਨਾਂ ਦੇ ਬਾਬਤ ਸਾਡਾ ਇਤਿਹਾਸ ਬੋਲਦਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚੋਂ ਦਸਾਂ ਪਾਤਸ਼ਾਹੀਆਂ ਦੇ ਦਰਸ਼ਨ ਕਰੀਏ, ਸਾਡੇ ਵੀ ਦੁੱਖ ਵਿਘਨ ਕਲੇਸ਼ ਸਾਰੇ ਨੱਸ ਜਾਣਗੇ। ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਦੋਂ ਪੂਰੇ ਸਤਿਗੁਰ ਨੂੰ ਧਿਆਉਣਾ ਕਰਾਂਗੇ, ਉਹਦੀ ਸੰਗਤ ਕਰਾਂਗੇ, ਫਿਰ ਸਾਰੇ ਦੁੱਖ ਵਿਘਨ ਕਲੇਸ਼ ਦੂਰ ਹੋ ਜਾਣਗੇ।